ਦੋਸਤੋ, ਇਸ ਵਕਤ ਆਪਾਂ ਖੜੇ ਹਾਂ ਲੁਧਿਆਣਾ ਵਿਜੀਲੈਂਸ ਬਿਊਰੋ ਐਸਐਸਪੀ ਆਫਿਸ। ਦੋਸਤੋ, ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਸੀ ਕਿ ਅੱਜ ਜੋਧੇਵਾਲ ਬਸਤੀ ਦੇ ਇੱਕ A S I ਨੂੰ ਵਿਜੀਲੈਂਸ ਬਿਊਰੋ ਨੇ ਆਪਣੀ ਟੀਮ ਦੇ ਦੁਆਰਾ ਰੰਗੇ ਹੱਥੀ ਰਿਸ਼ਵਤ ਲੈਂਦੇ ਹੋਏ ਫੜਿਆ। ਇਸ ਸਬੰਧ ਦੇ ਵਿੱਚ ਆਪਾਂ ਸਿੱਧੇ ਤੌਰ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ ਐਸਐਸਪੀ ਸਾਹਿਬ ਨਾਲ।
ਅੱਜ ਜਿਹੜੀ ਪ੍ਰੈਸ ਕੀਤੀ ਜਾ ਰਹੀ ਹੈ, ਕਿਹੜਾ ਬੰਦਾ ਫੜਿਆ, ਕਿੱਥੇ ਲੱਗਿਆ?
ਇਹ ਵਿਜੇ ਕੁਮਾਰ ਨੇ, ਹੀਰਾ ਨਗਰ ਲੁਧਿਆਣਾ ਦੇ ਰਹਿਣ ਵਾਲੇ।
ਜੀ।
ਔਰ ਇਹਨਾਂ ਦਾ ਕਹਿਣਾ ਹੈਗਾ ਸਤਾਈ ਚਾਰ ਤੇਈ ਨੂੰ, ਤਕਰੀਬਨ ਇੱਕ ਸਾਲ ਪਹਿਲਾਂ, ਇਹਨਾਂ ਦੇ ਇਹ ਗਰੋਸਰੀ ਦੀ ਸ਼ਾਪ ਇਹਨਾਂ ਦੀ, ਇਹ ਉੱਥੇ ਆਏ ਸੀ, ਬੰਦੇ ਆ ਗਏ, ਇਹਨਾਂ ਨੂੰ ਕੁੱਟਮਾਰ ਕੀਤੀ ਤੇਜ਼ ਧਾਰਾਂ ਹਥਿਆਰਾਂ ਨਾਲ। ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਦਾਖਲ ਦੂਖਲ ਹੋਏ। ਫਿਰ ਇਹਨਾਂ ਦਾ ਤਕਰੀਬਨ ਇੱਕ ਮਹੀਨਾ ਕਿਸੇ ਨੇ ਬਿਆਨ ਬੂਨ ਨਹੀਂ ਲਏ, ਕੋਈ ਪਰਚਾ ਪੁਰਚਾ ਨਹੀਂ ਹੋਇਆ। ਫਿਰ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਦਰਖਾਸਤ ਦਿੱਤੀ। ਉਸ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ ਇੱਕੀ ਪੰਜ ਤੇਈ ਨੂੰ, ਪੰਤਾਲੀ ਨੰਬਰ ਥਾਣਾ ਜੋਧੇਵਾਲ। ਇਹ ਗੁਰਪ੍ਰੀਤ ਸਿੰਘ A S I ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ ਅਤੇ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਦੋਸ਼ੀ ਦਾਸ਼ੀ ਤਾਂ ਚਲੋ ਫੜੇ ਗਏ ਆ, ਚਲਾਨ ਵਗੈਰਾ ਦੇਣ ਦੇ ਨਾਂ 'ਤੇ ਵੀ ਹੁਣ ਤੱਕ ਮੇਰੇ ਕੋਲ ਵੀਹ ਹਜ਼ਾਰ ਰੁਪਇਆ ਲੈ ਚੁੱਕਾ ਥੋੜ੍ਹੇ ਥੋੜ੍ਹੇ ਕਰਕੇ। ਅਤੇ ਇਹ ਕਹਿੰਦਾ ਮੈਂ ਕਾਫੀ ਪਰੇਸ਼ਾਨ ਹਾਂ ਅਤੇ ਕਾਫੀ ਅਪਸੈਟ ਸੀਗਾ, ਅਤੇ ਹੁਣ ਕਹਿੰਦਾ ਦੁਬਾਰਾ ਪੰਜ ਹਜ਼ਾਰ ਹੋਰ ਮੰਗ ਰਿਹਾ। ਪੰਜ ਸੌ ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ ਪੰਤਾਲੀ ਸੌ ਰਹਿ ਗਿਆ, ਇਹ ਦੇ ਜਾ ਅਤੇ ਤੇਰਾ ਫਿਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ। ਉਹ ਫਿਰ ਆ ਕੇ ਉਹਨੇ ਅੱਜ ਸਾਨੂੰ ਸਾਰੀ ਗੱਲ ਦੱਸੀ ਸੀ ਔਰ ਇਹਦੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇੱਕ ਟਰੀ ਟਰੈਪ ਟੀਮ ਤਿਆਰ ਕੀਤੀ ਹੈ।
ਜੀ।
ਔਰ ਇੰਸਪੈਕਟਰ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਕਰਮਜੀਤ ਕੌਰ ਹੈਗੇ ਨੇ, ਅਤੇ ਉਹਨਾਂ ਨੇ ਫਿਰ ਜਾ ਕੇ ਰੰਗੇ ਹੱਥੀਂ ਇਹਨੂੰ ਗ੍ਰਿਫਤਾਰ ਕੀਤਾ ਔਰ ਪੰਤਾਲੀ ਸੌ ਰੁਪਏ ਲੈਂਦੇ ਨੂੰ ਇਹਨੂੰ ਗ੍ਰਿਫਤਾਰ ਕੀਤਾ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ, ਔਰ ਥਾਣੇ ਦੇ ਨਜ਼ਦੀਕ ਹੀ ਇਹਨੇ ਉਹਨੂੰ ਕਿਤੇ ਟਾਈਮ ਦੇ ਦਿੱਤਾ ਸੀਗਾ।
ਜੀ। ਜੀ।
ਪਹਿਲਾਂ ਇਹਨੇ ਥਾਣੇ ਬੁਲਾਇਆ ਸੀ, ਫਿਰ ਉਹ ਕਹਿੰਦਾ ਨਹੀਂ ਤੂੰ ਬਾਹਰ ਆ ਜਾ, ਅਤੇ ਉਹ ਫਿਰ ਇਹਨੂੰ ਗ੍ਰਿਫਤਾਰ।
ਹੂੰ
ਪਹਿਲਾਂ ਕਿੰਨੇ ਪੈਸੇ ਲਿੱਤੇ ਜੀ ਇਹਨੇ?
ਪਹਿਲਾਂ ਉਹ ਉਹਦੇ ਮੁਤਾਬਕ ਕੋਈ ਵੀਹ ਹਜ਼ਾਰ ਰੁਪਇਆ ਹੁਣ ਤੱਕ ਲੈ ਚੁੱਕਾ ਔਰ ਕਾਫੀ ਹੁਣ ਕਹਿੰਦਾ ਪੰਜ ਹਜ਼ਾਰ ਹੋਰ ਮੰਗ ਰਿਹਾ ਸੀ।
ਠੀਕ ਹੈ ਜੀ।
ਪੰਜ ਸੌ ਉਹਨੇ ਦੇ ਦਿੱਤਾ ਸੀ, ਪੰਤਾਲੀ ਸੌ ਬੈਲੈਂਸ ਜਿਹੜਾ ਉਹ ਮੰਗ ਰਿਹਾ ਸੀ। ਅੱਜ ਦਾ ਉਹਨੇ ਟਾਈਮ ਰੱਖਿਆ ਸੀਗਾ। ਇਹਨੂੰ ਅਸੀਂ ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਬਾਕੀ ਤਫਤੀਸ਼ ਕੀਤੀ ਜਾਊ।
ਤੇ ਜਿਹੜਾ ਪੰਤਾਲੀ ਸੌ ਰੁਪਈਆ ਉਹਨੇ ਦਿੱਤਾ ਹੈ, ਉਹ ਤੁਹਾਡੇ ਤੋਂ ਫਿਰ ਪਾਊਡਰ ਲਵਾ ਕੇ ਦਿੱਤਾ ਹੈ?
ਹੂੰ। ਦੇਖੋ ਜੀ, ਪੰਤਾਲੀ ਸੌ ਰੁਪਇਆ ਸਾਡੇ ਜਦੋਂ ਪੇਸ਼ ਕਰਦੇ ਉਹ ਸਾਡਾ ਪ੍ਰੋਸੈਸ ਹੁੰਦਾ ਸਾਰਾ।
ਹਾਂਜੀ
ਫਿਰ ਉਹ ਜਦੋਂ ਅਸੀਂ ਉਹ ਪੈਸੇ ਫੜੇ ਆ, ਫਿਰ ਉਹਦੀ ਹੱਥ ਤਲਾਈ ਕੀਤੀ ਜਾਂਦੀ ਹੈ, ਫਿਰ ਉਹਦੇ ਹੈਂਡ ਵਾਸ਼ ਜਦੋਂ ਕਰਦੇ ਉਹ ਪਾਣੀ ਦਾ ਰੰਗ।
ਹੂੰ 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 ਮਤਲਬ ਤੁਹਾਡੇ ਪ੍ਰੋਸੀਜਰ ਦੇ ਮੁਤਾਬਿਕ ਹੀ ਹੋਇਆ ਉਹ?
ਹਾਂ ਹਾਂ, ਸਾਡੇ ਪ੍ਰੋਸੀਜਰ ਮੁਤਾਬਕ ਹੀ ਹੋਇਆ ਸੀ।
ਤੇ ਮੁਲਾਜ਼ਮ ਜਿਹਨੇ ਗੁਰਪ੍ਰੀਤ ਤੁਸੀਂ ਕਹਿ ਰਹੇ ਹੋ, ਇਹ ਵਰਦੀ 'ਚ ਸੀ ਜਾਂ ਵਿਦਆਊਟ ਵਰਦੀ?
ਹੂੰ। ਇਹ ਵਰਦੀ ਵਿੱਚ ਸੀਗਾ, ਵਰਦੀ ਸੀਗਾ ਔਰ ਥਾਣੇ ਦੇ ਨਜ਼ਦੀਕ ਹੀ ਸੀਗਾ। ਪਹਿਲਾਂ ਥਾਣੇ ਸੀਗਾ, ਫਿਰ ਥਾਣੇ ਦੇ ਨਜ਼ਦੀਕ ਹੀ ਇਹਨੇ ਟਾਈਮ ਦਿੱਤਾ ਸੀ, ਉੱਥੇ ਫੜਿਆ ਗਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਤਕਰੀਬਨ ਤਿੰਨ ਤਿੰਨ ਕੁ ਵਜੇ ਦੇ ਦਾ ਟਾਈਮ ਸੀਗਾ ਦੁਪਹਿਰ ਦਾ, ਔਰ ਤਿੰਨ ਕੁ ਵਜੇ ਦਾ ਟਾਈਮ। ਹਾਂ,
ਠੀਕ ਹੈ ਜੀ।
ਤੇ ਕਿਹੜੇ ਥਾਣੇ ਦਾ ਹੈਗੇ ਸੀ ਇਹ?
ਜੋਧੇਵਾਲ।
ਠੀਕ।
ਤੇ ਤੁਸੀਂ ਹੁਣ ਇਹਨੂੰ ਸਵੇਰੇ ਕੋਰਟ 'ਚ ਪੇਸ਼ ਕਰੋਗੇ?
ਹਾਂ, ਕੱਲ੍ਹ ਅਦਾਲਤ 'ਚ ਪੇਸ਼ ਕਰਾਂਗੇ।